ਅਸੀਂ ਕਰਨ ਲੱਗੇ ਹਾਂ ਦੁਬਾਰਾ ਵਿਆਹ।
ਆ ਨਹੀਂ ਉਦੋਂ ਦੀ ਕਹਿਣੀ ਮੰਮਾ ਮੇਰੀ ਚੀਜ਼ੀ ਲਈ ਆਇਓ, ਸਾਹਮਣੇ ਮਾਜਾ ਮਾਂਡੀ ਆ ਲਿਆਂਦੀ ਨੀ।
ਜੇ ਤੁਸੀਂ ਦੱਸ ਕੇ ਆਉਂਦੇ, ਹਾਂ, ਜੇ ਤੁਹਾਡੇ ਚੋਂ ਇੱਕ ਵੀ ਸੁੱਕਾ ਮੁੜ ਜਾਂਦਾ ਤੇ ਤੁਸੀਂ ਕਹਿੰਦੇ ਕਿ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ ਜਿਸ ਦਾ ਨਾਮ ਹੈ ਰੋਸਟਰ ਕਾਲੋ, ਐਂਡ ਨਵੀਂ ਵੀਡੀਓ ਲੈ ਕੇ ਮੈਂ ਹੋ ਗਈ ਹਾਂ ਹਾਜ਼ਰ ਤੇ ਕਰਦੇ ਹਾਂ ਸਟਾਰਟ।
ਆ ਯਾਰ ਗਣ ਮੰਮਾ ਉਹੀ ਆਉਂਦੀ।
ਕਿ ਰੱਬਾ, ਮੈਚਿੰਗ ਕਰਨਾ ਕੋਈ ਜਨਾਨੀ ਕੋ ਸਿੱਖੇ। ਸਵੇਰੇ ਸਵੇਰੇ ਮਾਰਨਿੰਗ ਵਾਕ ਤੇ ਵੀ ਮੈਚਿੰਗਾਂ ਕਰਕੇ ਆਂਦੀ ਹੈ।
ਗॉड, ਇੰਨੀ ਵੈਟ ਕਰ ਲੈ।
ਮੰਮਾ ਦੀ, ਮੰਮਾ ਦੀ ਵਾਜ ਦੇ ਬਾਬਾ। ਆਹੋ, ਮੰਮਾ ਨੂੰ ਆਵਾਜ਼ ਦੇ ਜ਼ੋਰ ਚ।
ਉਹ ਤਾਂ ਮੋਟੀ ਜੀ ਆਪਣੀ ਮਸਤੀ ਦੇ ਵਿੱਚ ਤੁਰੀ ਫਿਰਦੀ ਆ, ਜ- ਜਵਾਕੜੀ ਜੀ ਦੇ ਨਾਲੋਂ ਚਾਅ ਤਾਂ ਵੱਧ ਮੁੰਡੇ ਨੂੰ ਲੱਗਦਾ ਏ। ਕਿੱਦਾਂ ਵੇਖਣ ਲੱਗਾ ਉਹਦਾ, ਕਿਤੇ ਇਹਦਾ ਨਾ ਵੇਖਣਾ ਪਿੱਛੇ ਰਹਿ ਜੇ। ਵੇਖੀ ਵੇ ਭਰਾਵਾ, ਤੇਰੀ ਨਹੀਂ ਆ, ਬਗਾਨੀ ਆ, ਸਬਰ ਰੱਖ, ਤੇਰੀ ਵੀ ਆਜੂਗੀ।
ਲੈ ਕਿਹਾ ਨਹੀਂ ਉਦੋਂ ਦੀ ਕਹਿਣੀ ਮੰਮਾ ਮੇਰੀ ਚੀਜ਼ੀ ਲਈ ਆਇਓ, ਸਾਹਮਣੇ ਮਾਜਾ ਮਾਂਡੀ ਆ ਲਿਆਂਦੀ ਨੀ। ਓਏ ਓਏ।
कि वक्त रहते इंसान सतर्क होकर अपने जज्बात को काबू में रखकर अपने कदम
ਵੇ ਹਲਕਿਆ ਹੋਇਆ ਕਿੱਦਾਂ ਦੇਖਣ ਲੱਗਾ ਹੋਇਆ ਵਾ। ਵੇ ਸਬਰ ਕਰ ਲਾ, ਉਦੋਂ ਤੱਕ ਨਾ ਹਟੀ ਜਦੋਂ ਤੱਕ ਬੱਖੀਆਂ ਨਾ ਪਾੜਦੀ। ਜੇ ਮੋਟੀ ਜੀ ਤੇਰੇ ਉੱਤੇ ਬਹਿ ਗਈ, ਤੇਰਾ ਤਾਂ ਬਚਣਾ ਵੀ ਕੱਖ ਨਹੀਂ ਤੇ ਉਹਦਾ ਜਾਣਾ ਵੀ ਕੱਖ ਨਹੀਂ।
ਨਹੀਂ ਰਹਿਣ ਦਾ, ਨਹੀਂ ਮੁੰਡੇ ਨੂੰ ਗੁੱਸਾ ਚੜ ਗਿਆ, ਇਹਨੇ ਸਦਾਈ ਕਰਤਾ ਆ ਪੈਰ ਉਹਦਾ।
ਪੈਰ ਤੇ ਆਇਆ ਵੀ ਨਹੀਂ, ਐਵੇਂ
ਐਵੇਂ ਜਾਣ ਕੇ ਕਰਦੀ ਕਿ ਪੈਰ ਇੱਥੇ ਬਹਿ ਜਾ, ਬਹਿ ਜਾ ਇੱਥੇ ਤਾਂ ਨੂੰ ਚੱਲ ਕੇ ਏਦਾਂ ਬਹਿ ਗਿਆ ਪਤਾ।
ਫਿੱਟੇ ਮੂੰਹ ਤੇਰੇ ਗੈਂਡੀਏ, ਸੱਚੀ ਭਾਵੇਂ ਜਵਾਕੜੀ ਦਾ ਥੱਲੇ ਪੈਰ ਦੱਬਿਆ ਗਿਆ ਹੋਵੇ, ਕੁਇੰਟਲ ਦਾ ਤੇਰਾ ਸਰੀਰ ਆ, ਚੱਜ ਨਾਲ ਉਹਦੇ ਪੈਰ ਨੂੰ ਵੇਖ ਤਾਂ ਲੈਂਦੀ ਵੀ ਮੁੱਚ ਗਿਆ ਹੋਵੇ ਭਾਵੇਂ। ਅਕਲ ਨਾਮ ਦੀ ਚੀਜ਼ ਹੀ ਨਹੀਂ, ਮੱਚੀ ਹੋਈ ਰਹਿੰਦੀ ਹੈ ਜਵਾਕਾਂ ਤੋਂ, ਤੇਰੀ ਧੀ ਐ।
ਇਦਾਂ ਸੁਣਦੀ ਹੋਏ, ਹੁਣ ਟੱਪੀ ਜਾਣਾ ਬਸ ਹੁਣ ਇਹਨੇ।
ਇਹ ਤਾਂ ਕੋਈ ਕੰਮ ਨਹੀਂ ਕੀਤਾ ਕਾ ਵੇਲਾ ਰਾਇਆ ਕਿੱਥੇ ਚੱਲਾ ਬਾਲਟੀ ਚੁੱਕ ਕੇ? ਹਾਏ।
ਆ ਦੇਖ ਲੈ ਹਨਾ।
ਸਹੀ ਹੋਈ ਗੱਲ ਆ। ਆ ਸੰਦੀਪ ਜੀ ਨਾ ਸਲੂਨ ਦੇ ਵਿੱਚ ਆ ਕੇ ਜ਼ਿਆਦਾ ਖੁਸ਼ ਰਹਿੰਦੀ ਹੈ, ਘਰੇ ਤਾਂ ਇਹਨੂੰ ਬਹੁਤ ਘੱਟ ਖੁਸ਼ ਵੇਖਿਆ ਮੈਂ ਤਾਂ। ਜਿੰਨੇ ਤੇ ਵਲੋਗਾਂ 'ਚ ਨਾ ਉਹਦੇ 'ਚ ਘਰੇ ਤਾਂ ਇਹ ਮੱਚੀ ਹੋਈ ਪਈ ਆ, ਕਦੀ ਕੁੜੀ ਤੋਂ, ਕਦੀ ਘਰਦਿਆਂ ਤੋਂ, ਕਦੀ ਕਿਸੇ ਕੰਮ ਤੋਂ। ਕੰਮ ਕਰਕੇ ਤਾਂ ਇਹ ਰਾਜੀ ਨਹੀਂ, ਬਸ ਬਾਹਰ ਫਿਰਨ ਦੀ ਸ਼ੌਕੀਨ ਹੈ।
Come on please, are you kidding? ਤੁਸੀਂ ਬੱਚੇ ਹੋ।
ਆਪਾਂ ਆ ਗਏ ਆ ਤੇ ਸਾਡੇ ਨਾਲ ਆਕਾਸ਼ ਆ, ਆਕਾਸ਼ ਨੂੰ ਤਾਂ ਲੈ ਲੈ ਲਈ ਤਾਂ ਨਾਲ, ਕਿਉਂਕਿ ਗੁੱਡੀਆ ਦਾ ਥੋੜਾ ਖਿਆਲ ਰੱਖਣਾ ਨਾਲ। ਫੋਨ ਫੜ ਲਓ ਨਾ ਸੰਦੀਪ, ਫੋਨ ਸੁੱਟ ਦੂਗੀ।
ਚੱਲ ਆ ਜਾ, ਆ ਜਾ ਮਾਂ।
ਵੇ ਡੰਗਰਾ ਬੰਦਿਆ, ਤੈਨੂੰ ਮੈਨੂੰ ਲੱਗਦਾ ਫੇਰ ਨੌਬਤ ਪੈ ਜਾਣੀ ਹੈ ਸਲਫਾਜ਼ ਪੀਣ ਦੀ, ਫਿਰ ਤੇਰੇ ਪੱਲੇ ਸਲੂਨ ਹੀ ਰਹਿ ਜਾਣਾ ਵਾ। ਉਹ ਤਾਂ ਅੱਗੇ ਤੇਰੀ ਜਨਾਨੀ ਨੂੰ ਤਾੜਦਾ ਰਹਿੰਦਾ ਵਾ, ਉਹ ਤਾਂ ਇੱਦਾਂ ਵੇਖਦਾ ਜਿੱਦਾਂ ਉਹਨੂੰ ਕੱਚੀ ਨੂੰ ਖਾ ਜਾਊਗਾ। ਫੇਰ ਨਾ ਕਹੀਂ ਕਿ ਸਮਝਾਇਆ ਨਹੀਂ ਆ, ਫੇਰ ਰੋਂਦਾ ਫਿਰੇਂਗਾ।
ਫੋਨ ਕਿੱਥੇ ਤੁਹਾਡਾ?
अरे भैया, तुम्हें कब से क्या?
ਦਿਓ ਇੱਕ ਮਿੰਟ।
ਖਿਲਾ ਦੇ, ਖਿਲਾ ਦੇ, ਖਿਲਾ ਦੇ। ਚੱਲ ਆਹ ਹੇਅਰ ਸਟਾਈਲ ਸੋਹਣਾ ਕਰਤਾ। ਉਧਰ ਉਹਨੇ ਕੰਧਾਂ ਨੂੰ ਸਰਕਮਾ ਉਧਰ ਨੂੰ। ਹਾਂ, ਆਹ ਵਧੀਆ, ਆਹ ਸੋਹਣਾ ਕੀਤਾ। ਇਦਾਂ ਦੇਖੋ।
ਫਿਰ ਤੁਹਾਡੇ ਦੋਨਾਂ ਡੰਗਰਾਂ ਦੇ। ਉਹ ਥੱਲੇ ਮਾਤਾ ਨੂੰ ਵੀ ਤਾਂ ਵੇਖ ਲਓ, ਉਹਨੂੰ ਨੀਂਦ ਚੜ੍ਹੀ ਪਈ ਆ ਗੋਡੇ ਗੋਡੇ, ਤੇ ਤੁਸੀਂ ਸੁੱਤੀ ਨੂੰ ਉਹਨੂੰ ਠਾਲ ਕੇ ਬਹਿ ਗਏ ਹੋ ਆਪਣੇ ਹੇਅਰ ਸਟਾਈਲ ਦੇ ਚੱਕਰ 'ਚ। ਸਾਰਾ ਦਿਨ ਉਹ ਵਿਚਾਰੀ ਕੰਮ ਕਰਦੀ ਰਹਿੰਦੀ ਆ, ਤੇਰੇ ਵਾਲੀ ਤਾਂ ਸਿੱਧਾ ਸਲੂਨ 'ਚ ਜਾ ਕੇ ਚੌਂਕੜਾ ਮਾਰ ਕੇ ਬਹਿ ਜਾਂਦੀ ਹੋਊਗੀ ਲੱਤ ਤੇ ਲੱਤ ਚਾੜ੍ਹ ਕੇ। ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲਓ, ਆਪ ਨੂੰ ਤਾਂ ਤੁਹਾਡੇ ਡੇਲਿਆਂ 'ਚ ਨੀਂਦ ਨਹੀਂ, ਉਹਨੂੰ ਤਾਂ ਸੋ ਲੈਣ ਦਿਓ।
ਅਸੀਂ ਕਰਨ ਲੱਗੇ ਹਾਂ ਦੁਬਾਰਾ ਵਿਆਹ।
ਓ ਹੈਲੋ, ਵਿਆਹ ਨਹੀਂ ਐਵਰੀਵਨ, ਨਹੀਂ ਨਹੀਂ, ਝੂਠ ਬੋਲਦੀ ਵੀ ਮੰਮੀ ਕਿੱਥੇ ਆ?
ਨਹੀਂ।
ਨਹੀਂ ਐਵਰੀਵਨ, ਵਿਆਹ ਨਹੀਂ ਹੈਗਾ ਮੇਰਾ।
ਵਿਆਹ ਦੀਆਂ ਚੱਲਦੀਆਂ ਪਈਆਂ ਤਿਆਰੀਆਂ।
ਉਹ ਐਵੇਂ ਮੰਮੀ ਝੂਠ ਬੋਲੀ ਜਾਂਦੀ ਯਾਰ, ਵਿਆਹ ਹਜੇ ਨਹੀਂ ਮੈਂ ਕਰਾਉਣਾ।
ਚੱਲ ਠੀਕ ਹੈ, ਫਿਰ ਜਾਈਏ ਅਸੀਂ।
ਓਕੇ, ਤੁਸੀਂ ਜਾਓ ਮੰਮੀ, ਵਾਪਸੀ ਤੇ ਆ ਜਿਓ ਚੰਗਾ।
ਓਕੇ।
ਹਮ okay everyone.
ਲਓ ਜੀ, ਇਹਦੀ ਤਾਂ ਮਾਂ ਆਪ ਹੀ ਦੱਸਦੀ ਪਈ ਹੈ ਪਿੱਟ ਪਿੱਟ ਕੇ ਵੀ ਅਸੀਂ ਕਰਨ ਲੱਗੇ ਆਂ ਤਾਂ ਫਿਰ ਤੋਂ ਵਿਆਹ। ਆਹੋ, ਪਹਿਲਾਂ ਤਾਂ ਪਤਾ ਹੀ ਆ ਕਿ ਕੀ ਰੰਗ ਲਾ ਲਏ ਇਹਨੇ ਭੱਜ ਕੇ, ਹੁਣ ਦੂਜੀ ਵਾਰ ਵੀ ਦੱਸਦੀ ਆ ਵੀ ਹਾਂ ਦੂਜੀ ਵਾਰ ਕਰਨ ਲੱਗੇ ਆ, ਫਿਰ ਤੋਂ ਕਰਨ ਲੱਗੇ ਆ।
बात तो सही है, <laughs> दौड़ना तो पड़ता है।
ਕਹਿ ਦਿੱਤਾ ਕਿ ਤੁਸੀਂ ਮੈਨੂੰ ਵਾਪਸੀ ਤੇ ਛੁੱਟੀ ਦਵਾ ਕੇ ਲੈ ਜਿਓ। ਹੁਣ ਮੇਰੇ ਹੋ ਰਹੇ ਨੇ ਹੇਅਰ do, ਯਾਨੀ ਕਿ ਅਸੀਂ ਪ੍ਰੈਕਟਿਸ ਕਰ ਰਹੇ ਹਾਂ।
ਮੁਸ਼ਕੀਪ੍ਰੀਤ ਜੀ, ਪ੍ਰੈਕਟਿਸ ਹੁੰਦਾ, ਪ੍ਰੈਕਟਿਸ ਨਹੀਂ ਹੁੰਦਾ। ਪ੍ਰੈਕ-
ਬਣੇਗੀ, ਉਸ ਤੋਂ ਬਾਅਦ ਹੀ ਜਾਵਾਂਗੇ, ਕਿਉਂਕਿ ਉਧਰ ਦਸ ਬਾਰਾਂ ਜਣਿਆਂ ਦੀ ਚਾਹ ਬਣਨੀ ਹੈ, ਇਸ ਕਰਕੇ ਅਸੀਂ ਬਸ ਤਿਆਰ ਹੋ ਗਏ ਹਾਂ। ਤੇ
ਮੁਸ਼ਕੀਏ, ਰੀਲਾਂ ਤਾਂ ਬਥੇਰੀਆਂ ਬਣਾ ਲਈਆਂ, ਵਲੌਗ ਵੀ ਬਥੇਰੇ ਬਣਾ ਲਏ ਆ, ਸਿਰ 'ਚ ਜਿਹੜੀਆਂ ਜੂਆਂ ਪਈਆਂ ਪਹਿਲਾਂ ਉਹ ਕੱਢ ਲਾ, ਖੁਰਕਣ ਲੱਗੀ ਪਈ ਆ।
ਦੇਖੋ ਮੇਰੀ ਸਹੇਲੀ ਕਰ ਰਹੀ ਕੰਮ। ਐਂਡ ਯਾਰ ਪਹਿਲਾਂ ਨਾ
ਤੂੰ ਤਾਂ ਵਿਹਲੀ ਗਧੀ ਆ, ਤੈਨੂੰ ਤਾਂ ਕੋਈ ਕੰਮ ਨਹੀਂ ਵਲੋਗਾਂ ਬਣਾਉਣ ਤੋਂ, ਉਹਨੂੰ ਤਾਂ ਕੰਮ ਕਰ ਲੈਣ ਦੇ, ਤੂੰ ਤਾਂ ਡੱਕਾ ਨਹੀਂ ਤੋੜਨਾ, ਤੈਨੂੰ ਤਾਂ ਰੀਲਾਂ ਨਾਲੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ ਦਿਖਦਾ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਕਿਵੇਂ ਵਿਆਹ ਵੀ ਹੋਏ ਕਿ ਆਪਣੇ ਘਰੇ ਵਿਆਹ ਹੋਏ ਬੀਬੀ ਕਿਸੇ ਦਾ ਹੈ? ਬੜੀਆਂ ਸਫਾਈਆਂ ਸਫੂਈਆਂ ਕੀਤੀਆਂ ਹੋਈਆਂ, ਕੀ ਗੱਲ ਹੈ? ਸੋ एवरीवन यहाँ पर देਖ ਸਕਦੇ हैं ਕਿ ਬਹੁਤ ਫਰਸ਼ੇ ਫੁਰਸ਼ੇ ਧੋਈ ਹੋਈ ਹੈ। ਮੈਨੂੰ ਲੱਗਦਾ ਕੋਈ ਪ੍ਰੋਗਰਾਮ ਕਰਨ ਲੱਗੇ ਨੇ, ਸਾਨੂੰ ਨਹੀਂ ਇਹਨਾਂ ਨੇ ਦੱਸਿਆ।
ਮੁਸ਼ਕੀਏ, ਜਿਹੜੇ ਹਿਸਾਬ ਦੀਆਂ ਤੇਰੀਆਂ ਕਰਤੂਤਾਂ ਨੇ, ਜਾ ਕੇ ਤੂੰ ਸਹੇਲੀ ਦੇ ਘਰੇ ਉਹਦੇ ਸਾਰੇ ਘਰ ਦੀ ਤੂੰ ਵੀਡੀਓ ਬਣਾਈ ਜਾਂਦੀ ਆ, ਲੋਕਾਂ ਨੂੰ ਦਿਖਾਈ ਜਾਂਦੀ ਆ ਵੀ ਉਹਦੇ ਘਰ 'ਚ ਐਵੇਂ ਆ, ਐਵੇਂ ਪਈ, ਉਹ ਵਿਚਾਰੀ ਸੰਗੀ ਜਾਂਦੀ ਆ। ਇਸ ਹਿਸਾਬ ਨਾਲ ਤਾਂ ਨਹੀਂ ਤੈਨੂੰ ਕੋਈ ਸੱਦਦਾ ਹੋਊਗਾ ਆਪਣੇ ਘਰ ਦੇ ਵਿੱਚ।
ਧੱਕੇ ਨਾਲ ਵੜਨ ਵਾਲੀ ਆ ਤੂੰ ਤਾਂ ਜਨਸਾ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋ। ਤੁਸੀਂ ਦੇਖ ਸਕਦੇ ਹੋ ਕਿ ਮੈਂ ਕਿੰਨੀ ਜ਼ਿਆਦਾ ਖੁਸ਼ ਹਾਂ, ਕਿਉਂਕਿ ਮੈਂ ਲੈਣ ਜਾ ਰਹੀ ਹਾਂ ਸੋਲਾਂ ਪ੍ਰੋ ਮੈਕਸ ਫੋਨ। ਕਿਉਂਕਿ ਤੁਸੀਂ ਸੋਚ ਰਹੇ ਹੋ ਕਿ ਮੇਰੇ ਤੋਂ ਇੰਨੇ ਪੈਸੇ ਕਿੱਥੋਂ ਆਏ, ਕਿਉਂਕਿ ਮੈਨੂੰ ਮਿਲਦੇ ਆ ਵੀਡੀਓ ਦੇਖਣ ਦੇ ਪੈਸੇ। ਜੇ ਤੁਸੀਂ ਵੀ ਪੈਸੇ ਕਮਾਉਣਾ ਚਾਹੁੰਦੇ ਹੋ, ਮੇਰੀ ਇੰਸਟਾਗ੍ਰਾਮ ਦੀ ਐਪਲੀਕੇਸ਼ਨ ਹੈ, ਜਾ ਕੇ ਡਾਊਨਲੋਡ ਕਰੋ। ਤਾਂ ਤੁਸੀਂ ਰੈਗੂਲਰ ਸੱਤ ਦਿਨ ਦੇਖਦੇ ਹੋ ਤਾਂ ਤੁਹਾਨੂੰ ਮਿਲੂਗਾ ਸੱਤ ਹਜ਼ਾਰ ਰੁਪਇਆ। ਤੁਸੀਂ ਜਿੱਤੀ ਹੋਈ ਰਕਮ ਦੇ ਨੂੰ ਰਕਮ ਨੂੰ ਆਸਾਨੀ ਦੇ ਨਾਲ ਆਪਣੇ ਫੋਨ ਪੇ ਜਾਂ ਗੂਗਲ ਪੇ ਦੇ ਵਿੱਚ ਆਸਾਨੀ ਦੇ ਨਾਲ ਵਿਡਰਾਅ ਕਰ ਸਕਦੇ ਹੋ। ਜੇ ਤੁਸੀਂ ਡੇਲੀ ਲੌਗਇਨ ਵੀ ਕਰਦੇ ਹੋ ਤਾਂ ਤੁਹਾਨੂੰ ਉਹਦੇ ਵੀ ਪੈਸੇ ਮਿਲਣਗੇ। ਜਾਂ ਤੁਸੀਂ ਜਾ ਕੇ ਇੰਸਟਾਗ੍ਰਾਮ ਬਾਇਓ ਦੇ ਵਿੱਚ ਐਪਲੀਕੇਸ਼ਨ ਜਾ ਕੇ ਡਾਊਨਲੋਡ ਕਰੋ। Thank you.
ਆਹੋ, ਖੁਸ਼ ਤਾਂ ਤੂੰ ਹੋਣਾ ਹੀ ਆ, ਲੋਕਾਂ ਦੇ ਸਾਹਮਣੇ ਇੰਨੀ ਬੇਇੱਜ਼ਤੀ ਹੋਈ ਆ, ਪੰਚਾਇਤ 'ਚ ਬਹਿ ਕੇ ਇੰਨੀ ਮਾਂ ਭੈਣ ਤੁਹਾਡੀ ਇੱਕ ਹੋਈ ਆ, ਹਜੇ ਵੀ ਤੁਹਾਨੂੰ ਤੁਸੀਂ ਖੁਸ਼ ਹੋ। ਇਹ ਤਾਂ ਤੁਹਾਡਾ ਵੱਖਰਾ ਹੀ ਟੈਲੈਂਟ ਵੇਖਣ ਨੂੰ ਮਿਲਦਾ ਏ।
ਅਗਲੇ ਨੂੰ ਲੱਗਦਾ ਹੁੰਦਾ ਵੀ ਮਾੜੇ ਜਿਹੇ ਸਰੀਰ ਦਾ ਇਹਦਾ ਨਾ ਪਤਾ ਨਹੀਂ ਕੋਈ ਹੈਗਾ, ਪਤਾ ਨਹੀਂ ਨਹੀਂ। ਪਰ ਜਿਹੜੇ ਅਸਲੀ ਪੱਤੇ ਹੁੰਦੇ ਆ ਨਾ, ਜਦੋਂ ਦਾਅ ਖੇਡਣਾ ਹੋਵੇ, ਉਹ ਮੌਕੇ ਤੇ ਜਦੋਂ ਬਾਜੀ ਜਿੱਤਣੀ, ਉਦੋਂ ਸ਼ੋਅ ਕੀਤੇ ਜਾਂਦੇ।
ਬਸ ਬਸ ਚੁੱਪ ਆ, ਹੁਣ ਤੇਰੀ ਓ ਵਾਰੀ ਆ, ਹੁਣ ਤਾਂ ਤੇਰੀਆਂ ਹੀ ਬੱਖੀਆਂ ਪਾਟੀਆਂ ਜਾਣੀਆਂ ਨੇ।
I sigh for the heavenly country, where the heavenly people pass, and the sea is as quiet as a mirror of beautiful, beautiful glass.
ਸਿੱਧੀ ਜਿਹੀ ਗੱਲ ਆ, ਪਹਿਲਾਂ ਤਾਂ ਉਹਦੀ ਹੋ ਗਈ ਆ, ਹੁਣ ਤੇਰੀ ਚੰਡੀ ਮੰਡੀ ਹੋਣੀ ਆ, ਤੂੰ ਤਿਆਰ ਰਹਿ ਹੁਣ ਬਸ।
ਕਹਿੰਦਾ ਜੇ ਵਹਿਮ ਹੀ ਕੱਢਣਾ ਮਿੱਤਰਾ ਤਾਂ ਕੱਲੇ ਨੂੰ ਕੱਲਾ ਟੱਕਰ, ਝੁੰਡ 'ਚ ਤਾਂ ਸਾਲਾ ਉਹ ਵੀ ਮਾਰਦਾ ਜਿਹਨੇ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ ਹੁੰਦੀ।
ਕਿਉਂ ਤੇਰੇ ਢੂਏ 'ਚ ਮਿਰਚਾਂ ਲੜੀ ਜਾਂਦੀਆਂ ਨੇ? ਕਿਉਂ ਤੂੰ ਆਪਣੇ ਚਿੱਤੜ ਲਾਲ ਕਰਵਾਉਣ ਨੂੰ ਤਿਆਰ ਬੈਠਾ ਵਾਂ? ਟਕਿਆ ਰਹਿ ਹਾਂ। ਨੈੱਟ ਤੇ ਭੌਂਕਣ ਜੋਗੇ ਹੋ ਤੁਹਾਡੀਆਂ ਵਰਗੀਆਂ ਲੀਰਾਂ ਤਾਂ, ਸਾਹਮਣੇ ਆਏ ਤੇ ਕੁਛ ਨਹੀਂ ਹੁੰਦਾ ਤੁਹਾਡੇ ਕੋਲ।
I sigh for the he-
ਜੇ ਤੁਸੀਂ ਦੱਸ ਕੇ ਆਉਂਦੇ, ਹਾਂ, ਜੇ ਤੁਹਾਡੇ ਚੋਂ ਇੱਕ ਵੀ ਸੁੱਕਾ ਮੁੜ ਜਾਂਦਾ ਤੇ ਤੁਸੀਂ ਕਹਿੰਦੇ ਕਿਸੇ ਮਾਂ ਨੇ ਪੁੱਤ ਹੀ ਨਹੀਂ ਜੰਮਿਆ।
ਖੁੱਲਿਆਂ ਮੈਦਾਨਾਂ ਵਿੱਚ ਕਿਤੇ ਨੇ ਸ਼ਿਕਾਰ ਸਦਾ ਗਿੱਦੜਾਂ ਤੋਂ ਡਰ ਕਾਹਦਾ ਸ਼ੇਰਾਂ ਦੇ ਟਿਕਾਣਿਆਂ ਨੂੰ। ਓਏ ਦਬਕਾ ਕਈਆਂ ਤੇ ਅੱਖ ਵਾਲੀ ਘੂਰ।
ਖਾ ਕੇ ਦਸ ਪ੍ਰਕਾਰ ਦੇ ਨਸ਼ੇ ਇਹੋ ਜਿਹੀਆਂ ਲੀਰਾਂ ਤਾਂ ਨੈੱਟਾਂ 'ਤੇ ਐਵੇਂ ਬਣਨਗੀਆਂ ਜਿਵੇਂ ਗੁ- ਇਹਨਾਂ ਤੋਂ ਵੱਡੇ ਗੁੰਡੇ ਤਾਂ ਹੈ ਹੀ ਨਹੀਂ ਕੋਈ। ਤੇ ਜੇ ਕੋਈ ਇਹਨਾਂ ਦੇ ਸਾਹਮਣੇ ਆ ਜੇ, ਖਾ ਕੇ ਫਿਰ ਦਸ ਕੇ ਗੋਲੀਆਂ ਬਾਥਰੂਮ 'ਚ ਵੜ ਜਾਂਦੇ ਨੇ।
I sigh for the heavenly country, where the heavenly people pass, and the sea is as quiet.
ਫਿਰ ਕਹਿਣਗੇ ਹਜੇ ਜੀ ਢਿੱਡ 'ਚ ਗੜਬੜ ਆ, ਥੋੜ੍ਹੀ ਦੇਰ ਤੱਕ ਆਨੇ ਆ ਆਨੇ ਆਨੇ ਆ। ਹਾਂਜੀ, ਫਿਰ ਰੋਸਟਰ ਕਾਲੋ ਦੇ ਦਰਸ਼ਕੋ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ, ਐਂਡ ਚੈਨਲ ਤੇ ਜੇ ਨਿਊ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ।